ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਡਿੱਡਾ ਸੰਸੀਆਂ ਦੇ ਵਿੱਚੋਂ ਦੋ ਡੈੱਡ ਬੋਡੀਆਂ ਮਿਲੀਆਂ ਚੌਗੀ ਕੰਦੀ ਜਿਹੇ ਪਤਾ ਨਹੀਂ ਨਸ਼ੇ ਦੇ ਭੇਡ ਨੌਜਵਾਨ ਚੜੇ ਨੇ ਕੀ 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 ਕਾਰਨ ਦੇ ਆ ਜੀ ਇਹ ਡੈੱਡ ਬੋਡੀਆਂ ਦਾ ਤੁਸੀਂ ਨਜ਼ਦੀਕ ਹੋ ਕੇ ਲੱਗੇ ਹੋਏ ਐ ਇਹਨਾਂ ਨੂੰ ਕਰਨ ਵਾਸਤੇ ਕੀ ਕਰਦੇ ਦੇਖੋ ਜੀ ਬਹੁਤ ਹੀ ਮੰਦ ਭਾਗੀ ਘਟਨਾ ਜੀ ਇਹ ਜਿਹੜਾ ਮਾ ਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਮਸਾਇਆ ਚੱਲ ਰਿਹਾ ਜੀ ਅਸੀਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਜਰੂਰ ਇਹ ਤੇ ਨਕੇਲ ਪਾਓ ਤਾਂ ਜੋ ਇਦਾਂ ਦੇ ਹੋਰ ਨੌਜਵਾਨ ਪੁੱਤ ਨਾ ਮਰਨ। ਤੇ ਜੇ ਹੁਣ ਗੱਲ ਕਰੀਏ ਤਾਂ ਅੱਜ ਕਿੰਨੀਆਂ ਡੈੱਡ ਬਾਡੀਆਂ ਤੁਸੀਂ ਵੇਖੀਆਂ। ਅੱਜ 3 ਡੈੱਡ ਬਾਡੀਆਂ ਜੀ ਹੋ ਇਹ ਵੀ ਹੋ ਸਕਦਾ ਹੋਰ ਵੀ ਨਿਕਲ ਜਿੱਦਾਂ ਦਾ ਸ਼ੱਕ ਪੈ ਰਿਹਾ ਕਿਉਂਕਿ 2 ਡੈੱਡ ਬਾਡੀਆਂ ਸਾਨੂੰ ਉੱਥੋਂ ਮਿਲੀਆਂ। ਇੱਕ ਡੈੱਡ ਬਾਡੀ ਥੋੜੀ ਜਿਹੀ 1 ਕਿਲੋਮੀਟਰ ਅੱਗੇ ਆ ਕੇ ਮਿਲਿਆ ਜੀ। ਇਹ ਕਿਹੜਾ ਪਿੰਡ ਆ ਕਿਹੜੇ ਕਿਹੜੇ ਪਿੰਡ ਤੋਂ ਮਿਲੀਆਂ? ਇੱਕ ਡੀਡਪਿੰਡ ਦੋ ਡੈਡ ਬੋਡੀਆਂ ਦੀ ਡੀਡਪਿੰਡ ਤੋਂ ਮਿਲੀਆਂ ਬਿਲਕੁਲ ਪਿੰਡ ਦੇ ਵਿੱਚੋਂ ਹੀ ਤੇ ਇੱਕ ਜਿਹੜੀ ਚੰਗੀ ਪਿੰਡ ਤੋਂ ਮਿਲੂ। ਔਰ ਹੁਣ ਅੱਗੇ ਪੁਲਿਸ ਜਿਹੜੀ ਆ ਉਹ ਡੈਡ ਬੋਡੀਆਂ ਨੂੰ ਲੈ ਕੇ ਚਲੀ ਗਈ। ਹਾਂਜੀ ਪੁਲਿਸ ਹੁਣ ਪੋਸਟਮੈਨ ਨੂੰ ਵੀ ਲੈ ਕੇ ਸਭ ਲੋਕ ਗੁਰਦਾਪੁਰ ਗਈ ਹੈ ਜੀ ਕਿ ਪ੍ਰਸ਼ਾਸਨ ਅੱਗੇ ਸੀਮ ਭਗਵੰਤ ਜੀ ਮਾਨ ਅੱਗੇ ਬੇਨਤੀ ਕਰਦੇ ਜੀ ਜਿਹੜਾ ਦਰਿਆ ਵਗਦਾ ਨਸ਼ੇ ਦਾ ਇਹਨੂੰ ਜਰੂਰ ਰੋਕੇ ਜਾਈਂ ਨਕੀਲ ਪਾਈਏ। ਧੰਨਵਾਦ। ਘਟਨਾ ਇਸ ਤਰ੍ਹਾਂ ਹੀ ਹੈ ਜੀ ਕੱਲ ਸਾਨੂੰ ਸ਼ਾਮ ਨੂੰ ਪਤਾ ਲੱਗਾ ਸੀ ਇਹ ਦੋ ਬੰਦਿਆਂ ਨੇ ਡੈਡ ਬਾਡੀਆਂ ਪਈਆਂ ਦੀਆਂ ਆਪਣਾ ਖੇਤਾਂ ਦੇ ਵਿੱਚ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਕੋਈ ਕੋ ਪਿੰਡ ਵਾਲਿਆਂ ਕਿਸੇ ਨੇ ਪੁਲਿਸ ਨੂੰ ਤਲਾਸ਼ ਨਹੀਂ ਦੇਣੀ ਕਿਉਂਕੋ ਨਹੀਂ ਦਿੰਦੇ ਉਹਨਾਂ ਨੂੰ ਨੁਕਸਾਨ ਹੈ ਮੈਂ ਫਿਰ ਹੈੱਡ ਕੁਆਟਰ ਤੇ ਫੋਨ ਕੀਤਾ ਤਾਂ ਉਥੋਂ ਮੁਲਾਜ਼ਮ ਆਏ ਪੁਲਿਸ ਆਈ ਹੈ ਉਹਨਾਂ ਨੇ ਅੱਗੇ ਡੈਡ ਵਾਟੀਆਂ ਫੜੀਆਂ ਇੱਕ ਚੰਗੀ ਸਰੂਪ ਦਾਸ ਤੋਂ ਫੜੀ ਤਿੰਨ ਡੈਡ ਵਾਟੀਆਂ ਹੋ ਗਈਆਂ ਉਹਨਾਂ ਨੂੰ ਲੈ ਗਏ ਆ ਟਰਾਲੀ 'ਚ ਪਾ ਕੇ ਉਦੋਂ ਅੱਗੇ ਜਾ ਕੇ ਮੈਨੂੰ ਨਹੀਂ ਪਤਾ ਕੀ ਕਾਰਵਾਈ ਉਹਨਾਂ ਕਰਨੀ ਜੋ ਵੀ ਹੈ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਆ ਮੈਂ ਇਹ ਚਾਹੁੰਦਾ ਪਈ ਜਿਹੜਾ ਚਿੱਟਾ ਇਹ ਬੰਦ ਹੋਣਾ ਚਾਹੀਦਾ ਔਰ ਇਹਨਾਂ ਨੂੰ ਹੁਣ ਸਾਰੇ ਸੰਤਰਕ ਹੋ ਗਏ ਤੇ ਆਉਣ ਤੋਂ ਪਹਿਲਾਂ ਹੀ ਖਸ ਖਸ ਗਏ ਸਾਰੇ ਹੁਣ ਉਹ ਰਹਿ ਗਏ ਕੋ ਬੁੱਡੇ-ਬੱਡੇ ਜਾਂ ਕੋਈ ਜਿਹੜੇ ਕੋਲ ਨਹੀਂ ਜਾਣ ਹੰਦਾਂ ਲਾਂਬੇ-ਸ਼ਾਂਬੇ ਉਹ ਬਾਕੀ ਜਿਹੜੇ ਆਮ ਕੰਮ ਕਰਨ ਵਾਲੇ ਉਹ ਸਾਰੇ ਘੌਰ ਗਏ ਤੇ ਉਹਨਾਂ ਨੂੰ ਪਤਾ ਹੈ ਕਿ ਪੇਟ ਵਿੱਚ ਨਸ਼ਾ ਕਿੰਨਾ ਕਿ ਵਿਕਦਾ ਨਸ਼ਾ ਇੱਥੇ 90% ਵਿਕਦਾ ਅੱਜ ਕੋਈ ਬੰਦਾ ਚੋਕੇ ਖੜਿਆ ਪੁਲਿਸ ਨੇ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਉਥੇ ਗਿਆ ਨਹੀਂਆਂ ਗੱਡੀਆਂ ਦੇ ਵਿੱਚ ਸੱਚ ਹੋਈ ਹੈ ਪਿੰਡ ਚ ਹਾਂਜੀ ਹੋਈ ਹੈ ਸੱਚ ਹੋਈ ਹੈ ਕਦੇ ਪਹਿਲਾਂ ਤੁਸੀਂ ਦਰਖਾਸਤ ਕੋ ਦਿੱਤੀ ਕਿਰੇ ਥਾਣੇ ਵੀ ਪਿੰਡ ਚ ਨਸ਼ਾ ਵੇਚਦਾ ਜਾਂ ਮੈਂ ਤਾਂ ਯਾਰ ਆ ਰਾਮਾ ਜੀ ਦੇ ਸੀ ਮੇਰੇ ਕੋਲ ਤੇ ਵੀ ਪਿੰਡ ਦੀਆਂ ਦਖਾਸਤਾਂ ਕਦੇ ਕੋਈ ਕਾਰਵਾਈ ਹੋਈ ਉਹ ਕਿੱਥੇ ਕਾਰਵਾਈ ਮੁਲਾਜ਼ਮ ਛੱਡ ਦਿੰਦੇ ਐ ਐਸਟੀਐਫ ਵਾਲੇ ਛੱਡ ਦਿੰਦੇ ਐ ਤਾਫ ਵਾਲੇ ਨੂੰ ਕਹਿੰਦੇ ਆ ਉਹ ਮਾਰਦੇ ਚੱਕਰ ਇੱਕ ਦੋ ਵਾਰੀ ਮਾਰਾ ਮੋਟਾ ਫਰਕੇ ਤੇ ਕੇਸ ਪਾਉਂਦੇ ਆ ਤਗੜੇ ਗੋਣ ਪੈਸੇ ਖਾਈ ਜਾਂਦੇ ਆ ਕੀ ਵਜ੍ਹਾ ਛੱਡਣ ਦੀ ਛੱਡਣ ਦੀ ਕੀ ਹੈ ਪੈਸੇ ਹੋਰ ਕੀ ਵਜ੍ਹਾ ਹੁੰਦੀ ਹੈ ਹੁਣ ਸਰਪੰਚ ਕੌ ਸਰਪੰਚ ਤੇ ਸਾਡੇ ਪਿੰਡ ਦੇ ਲੇਡੀ ਸਰਪੰਚ ਆ। ਪਾਰੈਸ਼ਪਿੰਡ ਦਾ ਸਰਪੰਚ ਉਹ ਹੀ ਬੰਦਾ ਜਿਹੜਾ ਸਭ ਤੋਂ ਵੱਡਾ ਆਪਣਾ ਸੰਭਾਲ ਕਰਦਾ। ਤੁਸੀਂ ਕਿਹਨੇ ਸਰਪੰਚੀ ਕੀਤੀ ਆ? ਮੈਂ 10 ਸਾਲ ਕੀਤੀ ਆ। 30 ਸਾਲ ਮੈਂ ਹਾਥੀ ਵਾਲਿਆਂ ਦਾ ਪ੍ਰਧਾਨ ਰਿਹਾ ਦੀਨਾ ਨਗਰ ਦਾ। ਸਰਪੰਚ ਹੁਣ ਸਰਪੰਚ ਕੌਣ ਬਣਿਆ ਪਿੰਡ ਦਾ? ਕਿੱਦਾਂ ਬਣਿਆ? ਲੇਡੀ ਸਰਪੰਚ ਆ ਵੋਟਾਂ ਨਾਲ ਬਣੀ ਆ। ਉਹਦਾ ਪਤੀ ਹੈ ਜਿਹੜਾ ਕੋ 10 ਸਾਲ ਹੈ ਉਹਨੂੰ ਸਜ਼ਾ ਹੋਈ ਦੀ ਜੇਲ੍ਹ ਚ। ਕਾਦੀ ਸਜ਼ਾ ਹੋਈ ਆ? ਹੈ ਚਿੱਟੇ ਜ। ਤੁਸੀਂ ਕੀ ਮੰਗ ਕਰਦੇ ਹੋ ਪਿੰਡ ਵਾਲੇ ਅਸੀਂ ਮੰਗ ਇਹ ਹੀ ਕਰਦੇ ਆਂ ਵੀ ਚਿਤਾ ਬੰਦ ਹੋਣਾ ਚਾਹੀਦਾ ਲੋਕਾਂ ਦੇ ਬੱਚੇ ਬਚਣ ਨੌਜਵਾਨੀਆਂ ਗਲੇ ਕਰਦੀਆਂ ਸਾਡੇ ਆਪਣੇ ਬੱਚੇ ਇਸੇ ਕੰਮ 'ਚ ਗਰਸਦਾ ਮੈਂ ਇਕੱਲਾ ਹੀ ਰਹਿ ਗਿਆ ਬਾਕੀ ਸਾਰੇ ਜਿਹੜੀ ਮੌਤਾਂ ਹੋ ਗਈਆਂ ਹੁੰਦਾ ਕਿ ਵੇਹ ਪੈਟ ਜੇ ਮੌਤਾਂ 7-8 ਅੱਗੇ ਪਹਿਲੇ ਹੋ ਚੁੱਕੀਆਂ ਤਿੰਨੇ ਹੋਈਆਂ ਇਹਨਾਂ ਦਾ ਪਤਾ ਹੀ ਨਹੀਂ ਵਿਚਾਰਿਆ ਨਾਮ ਲੂ ਮੈਂ ਵੀ ਕਿੱਥੋਂ ਦੇ ਕਿੱਥੋਂ ਦੇ ਸਰਪੰਚਣੀ ਦਾ ਘਰ ਵਾਲਾ ਕੀ ਕਰਦਾ ਸਰਪੰਚੀ ਦਾ ਘਰ ਵਾਲਾ ਜੇਲ੍ਹ ਚਾ ਮੈਂ ਤੈਨੂੰ ਕੀ ਦੱਸਾਂ ਕਰਦਾ ਹਾਂਜੀ ਭਾਜੀ ਅੱਜ ਅਸੀਂ ਡੀਡਾ ਸਾਂਸੀਆਂ ਦੇ ਵਿੱਚ ਆਏ ਹਾਂ ਜਿੱਥੇ ਬੀਤੇ ਕੱਲ ਤਿੰਨ ਮੌਤਾਂ ਹੋਈਆਂ ਨੇ ਔਰ ਇੱਥੇ ਆ ਕੇ ਅਸੀਂ ਪਿੰਡ ਦੇ ਵਿੱਚ ਦੇਖਿਆ ਕਾਫੀ ਜੀਆਂ ਦੇ ਨਾਲ ਮਿਲੇ ਵੀ ਆ ਤੇ ਲੋਕ ਬਹੁਤ ਹੀ ਜ਼ਿਆਦਾ ਨਿਰਾਸ਼ ਆ ਇੰਨਾਂ ਸਰਕਾਰਾਂ ਦੇ ਉੱਪਰੋਂ ਇਹ ਸਾਡੇ ਸਰਪੰਚ ਸਾਹਿਬ ਵੀਗੇ ਅੱਜ ਸਾਫਕਾ ਇਹਨਾਂ ਨੇ ਵੀ ਦੱਸਿਆ ਕਿ ਪਿੰਡ ਦੇ ਵਿੱਚ 90% ਲੋਕ ਜਿਹੜੇ ਆ ਨਸ਼ਾ ਵੇਚਦੇ ਜਿਨ੍ਹਾਂ ਦਾ ਇਹ ਪੇਸ਼ਾ ਬਣ ਚੁੱਕਿਆ ਈਵਨ ਕਿ ਇੱਥੋਂ ਪਿੰਡ ਦੇ ਜੋ ਸਰਪੰਚ ਆ ਉਹਨਾਂ ਦਾ ਪਤੀ ਵੀ ਜਿਹੜਾ ਨਸ਼ੇ ਦੇ ਵਿੱਚ ਸਜ਼ਾ ਕੱਟ ਰਿਹਾ ਪਰ ਸਭ ਤੋਂ ਵੱਡਾ ਸਵਾਲ ਆ ਸਾਡੀ ਸਰਕਾਰ ਦੇ ਉੱਪਰ ਕਿ ਜਿਹੜੇ ਇਹਨਾਂ ਦੇ ਕੀਤੇ ਹੋਏ ਵਾਅਦੇ ਸੀਗੇ ਇਲੈਕਸ਼ਨਾਂ ਦੇ ਸਮੇਂ ਉਹ ਅੱਜ ਕਿੰਨੇ ਕੁ ਪੂਰੇ ਕੀਤੇ ਨੇ ਜਿਹੜੇ ਭਗਵਾਨਤਮਾਨ ਜੀ ਕਹਿੰਦੇ ਸੀ ਅਸੀਂ 4 ਮਹੀਨਿਆਂ ਦੇ ਵਿੱਚ ਨਸ਼ਾ ਮੁਕਾ ਦੇਾਂਗੇ ਤੇ ਅੱਜ ਤਕਰੀਬਨ 24 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਕਿਹੜਾ ਨਸ਼ਾ ਮੁਕਿਆ ਨਸ਼ੇ ਦੇ ਨਾਲ ਮਾਵਾਂ ਦੇ ਪੁੱਤ ਤੇ ਪੰਜਾਬ ਦੀ ਨੌਜਵਾਨੀ ਮੁੱਕਦੀ ਪਈ ਆ ਔਰ ਸਭ ਤੋਂ ਵੱਧ ਇੱਥੇ ਪ੍ਰਸ਼ਾਸਨ ਦੀ ਢਿੱਲਿਆ ਉੱਪਰਵਾਰਲੇ ਲੈਵਲ ਦੇ ਜਿਹੜੇ ਅਫਸਰ ਆ ਬਹੁਤ ਹੀ ਸਖਤ ਕਾਰਵਾਈਆਂ ਕਰਦੇ ਆ ਪਰ ਜਿਹੜੇ ਥੱਲਿਆਂ ਦੀ ਆ ਕਿਤੇ ਨਾ ਕਿਤੇ ਮਿਲੀਭੁਗਤ ਵੀ ਜਿਹੜੀ ਆ ਉਹ ਸਾਹਮਣੇ ਆਉਂਦੀ ਆ ਤਾਂ ਹੀ ਜਦੋਂ ਕਿਤੇ ਇਦਾਂ ਦੀਆਂ ਸਰਚ ਅਭਿਆਨ ਚੱਲਦਾ ਤੇ ਫਿਰ ਜਿਹੜੇ ਵਾਕਈ ਹੀ ਦੋਸ਼ੀ ਲੋਕ ਹੁੰਦੇ ਆ ਸਮਾਂ ਪੈਂਦੇ ਆ ਪੈਂਦੇ ਆ ਆਪਣਾ ਸਮਾਨ ਵੀ ਸਾਂਭ ਲੈਂਦੇ ਆ ਤੇ ਆਪਣੇ ਆਪ ਨੂੰ ਵੀ ਸਾਂਭ ਲੈਂਦੇ ਆ ਸੇਫ ਵੀ ਕਰ ਲੈਂਦੇ ਆ ਤੁਸੀਂ ਕੀ ਮੰਗ ਕਰਦੇ ਹੋ ਜੀ ਸਾਡੀ ਤੇ ਇੱਕੋ ਹੀ ਮੰਗ ਆ ਇਸ ਸਰਕਾਰ ਕੋ ਕਿ ਇਹ ਭਗਵੰਤ ਮਾਨ ਜੀ ਦਾ ਇਹ ਕਹਿਣਾ ਸੀਗਾ ਵੀ ਉਹ ਕੰਮ ਕੀਤੇ ਦਾ ਕੀ ਫਾਇਦਾ ਜੇ ਬੋਰਡ ਲਾ ਕੇ ਦੱਸਣੇ ਪੈਣ ਤੇ ਇਹ ਸਰਕਾਰ ਸਿਰਫ ਬੁੱਢਾਂ ਤੱਕ ਹੀ ਸੀਮਤ ਰਹਿ ਗਈ ਆ ਜੇ ਵਾਕੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਰੰਗਲਾ ਪੰਜਾਬ ਬਚਾਉਣਾ ਤੇ ਫਿਰ ਇਹ ਨਸ਼ਾ ਬੰਦ ਕਰਨਾ ਬਹੁਤ ਜ਼ਰੂਰੀ ਆ ਤੇ ਪ੍ਰਸ਼ਾਸਨ ਨੂੰ ਵੀ ਮੈਂ ਇੱਕ ਬੇਨਤੀ ਕਰਾਂਗਾ ਵੀ ਪੁਲਿਸ ਪ੍ਰਸ਼ਾਸਨ ਇਥੋਂ ਤੱਕ ਸਖਤਾਈ ਕਰੇ ਵੀ ਜਿਹੜਾ ਵੀ ਲੀਡਰ ਕਿਸੇ ਨਸ਼ੇ ਵੇਚਣ ਵਾਲੇ ਦਾ ਚੋਰੀ ਕਰਨ ਵਾਲੇ ਦਾ ਸਾਥ ਦੇਵੇ ਉਹਨੂੰ ਲੋਕਾਂ ਦੀ ਕਚੈਰੀ ਦੇ ਵਿੱਚ ਨੰਗਾ ਕੀਤਾ ਜਾਵੇ ਕਿਉਂਕਿ ਡੀਨਾਨਗਰ ਦੇ ਵਿੱਚ ਅਸੀਂ ਪਹਿਲਾਂ ਵੀ ਅਜ ਤੋਂ 2 ਮਹੀਨੇ ਪਹਿਲਾਂ ਜਦੋਂ ਇਲੈਕਸ਼ਨ ਦੀ ਕੰਪੇਨ ਸ਼ੁਰੂ ਹੋਈ ਸੀ ਉਦੋਂ ਵੀ ਅਸੀਂ ਕੁਝ ਪਿੰਡਾਂ ਦੇ ਨਾਮ ਲਏ ਸੀਗੇ ਇੱਥੋਂ ਦੇ ਹਲਕਾ ਇੰਚਾਰਜ ਸ਼ਮਸ਼ੀਰ ਸਿੰਘ ਵੀ ਉਸ ਰੋਰ ਸ਼ੋਅ ਦੇ ਵਿੱਚ ਹੀ ਸੀ ਆਮ ਪਾਰਟੀ ਦੇ ਆ ਜੋ ਉਦੇ ਦਾ ਉਮੀਦਵਾਰ ਸੀਗੇ ਉਹ ਵੀ ਸ਼ਾਮਲ ਸੀਗੇ ਪੁਲਿਸ ਪ੍ਰਸ਼ਾਸਨ ਵੀ ਉੱਥੇ ਦੀ ਸਾਡੀ ਯੂਨੀਅਨ ਦੇ ਮੈਂਬਰਾਂ ਨੇ ਉਹਨਾਂ ਦੇ ਨਾਮ ਲੈ ਕੇ ਦੱਸਿਆ ਸੀਗਾ ਵੰਖਾ ਪਿੰਡ ਹੋਰ ਵੀ ਕਈ ਪਿੰਡ ਲਏ ਸੀ ਪਰ ਉੱਥੇ ਜ਼ੀਰੋ ਕਾਰਵਾਈ ਆ ਔਰ ਅੱਜ ਉਹਦਾ ਰਿਜ਼ਲਟ ਮਾਵਾਂ ਦੇ ਪੁੱਤ ਮਰ ਰਹੇ ਨੇ ਪੰਜਾਬ ਦੀ ਨੌਜਵਾਨੀ ਖਤਮ ਹੋ ਰਹੀ ਹੈ ਅਸੀਂ ਤੇ ਇਹ ਚਾਹਾਂਗੇ ਵੀ ਅਸੀਂ ਅੱਜ ਇਹ ਫੈਸਲਾ ਕਰਦੇ ਆਂ ਵੀ ਹਰ ਪਿੰਡ ਦੇ ਵਿੱਚ ਇਹ ਕਦਮ ਚੁੱਕਾਂਗੇ ਇਹ ਅਭਿਆਨ ਚਲਾਵਾਂਗੇ ਆਪਣੇ ਨੌਜਵਾਨਾਂ ਤੱਕ ਪਹੁੰਚ ਕਰਾਂਗੇ ਟੀਮਾਂ ਬਣਾਵਾਂਗੇ ਪਿੰਡ ਦੇ ਵਿੱਚ ਜਿਨ੍ਹਾਂ ਨੂੰ ਕਿਸੇ ਕਾਉਂਸਲਿੰਗ ਦੀ ਲੋੜ ਆ ਨੌਜਵਾਨਾਂ ਨੂੰ ਕਾਉਂਸਲਿੰਗ ਕਰਾਂਗੇ ਨਹੀਂ ਤੇ ਜਿਨ੍ਹਾਂ ਨੂੰ ਇਲਾਜ ਦੀ ਲੋੜ ਆ ਅਸੀਂ ਆਪਣੀ ਯੂਨੀਅਨ ਵੱਲੋਂ ਆਪਣੀ ਸਾਡਾ ਪੰਜਾਬ ਫੈਡਰੇਸ਼ਨ ਵੱਲੋਂ ਉਹਨਾਂ ਦੀ ਜ਼ਿੰਮੇਵਾਰੀ ਚੁੱਕਦੇ ਆਂ ਦੇਖੋ ਜੀ ਜਿਹੜੀਆਂ ਲਾਸ਼ਾਂ ਮਿਲੀਆਂ ਉਹ ਤਿੰਨ ਅਲੱਗ-ਅਲੱਗ ਜਗ੍ਹਾ ਤੋਂ ਮਿਲੀਆਂ ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ ਔਰ ਇਹੇ ਲਾਸ਼ਾਂ ਦਾ ਜਿਹੜਾ ਕਾਰਨ ਕੀ ਹੈ ਉਹ ਅਜੇ ਸਾਨੂੰ ਡਾਕਟਰ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਤੇ ਸਾਡਾ ਇਹ ਜਿਹੜਾ ਐਕਸ਼ਨ ਆ ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਆ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਆ ਔਰ ਕੱਲ ਵੀ ਅਸੀਂ ਬਾਰਡਰ ਵਾਲਾ ਪਾਸਾ ਕਵਰ ਕੀਤਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ ਅੱਜ ਵੀ ਹੈੱਡਕੁਆਰਟਰ ਦੀ ਫੋਰਸ ਸਾਡੀ ਐਸਓਜੀ ਕਮਾਂਡੋਜ਼ ਔਰ ਸਬਡਿਵੀਜ਼ਨ ਦਿਨਨਗਰ ਦੀ ਫੋਰਸ ਸਾਰਿਆਂ ਰਲ ਕੇ ਇੱਕ ਆਪਰੇਸ਼ਨ ਚਲਾਇਆ ਹੈਗਾ ਇਹ ਡਾਟਾ ਸਾਂਸੀਆ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਨ ਵਾਸਤੇ ਤੇ ਅਪਰੀਹੈਂਡ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ ਸਰ ਜੀ ਤੇਰੇ ਬੰਦੇ ਮਿਲਿਆਂ ਦੀ ਕੋਈ ਪਛਾਣ ਹੋ ਸਕੀ ਆ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਹੈ ਜਿਹੜਾ ਤਾਰਾਗੜ ਥਾਣੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ ਉਹਨਾਂ ਦੀ ਪਛਾਣ ਜਦੋਂ ਹੋ ਜਾਏਗੀ ਅਸੀਂ ਉਹਨਾਂ ਦੇ ਵਾਸਤੇ ਸ਼ਰੋਗੋਗਾਲ ਪੰਜਾਬ ਕੱਢਿਆ ਹੋਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ ਕਿਵੇਂ ਲੱਗੇਗਾ ਕਿਹੜੇ ਪਿੰਡ ਤੋਂ ਮਿਲਿਆ ਇਹ ਕਿਸੇ ਕਿਸੇ ਲੱਗੇ ਹਾਂ ਅਜੇ ਅਜੇ ਉਹਨਾਂ ਦਾ ਔਰ ਜਿਹੜੀਆਂ 2 ਲਾਸ਼ਾਂ ਉਹ ਡੀਡਾਸੈਂਸੀਆਂ ਤੇ ਲੱਗੂ ਮਿਲੀਆਂ ਸੀਗੀਆਂ ਤੇ ਇੱਕ ਲਾਸ਼ ਜਿਹੜੀ ਆ ਉਹ ਨੀਨानगर ਵਾਲੇ ਪਾਸੇ ਆਨੰਦਪਾਲ ਦੇ ਸਾਹਮਣੇ ਜਿਹੜਾ ਪੱਠਾ ਆ ਉਹ ਲੱਗੂ ਨਹੀਂ ਸੀ ਇਹਨਾਂ ਦੀ ਏਜ ਹੈ ਜੀ ਵੈਸੇ ਇਹਨਾਂ ਦੀ ਇਹਨਾਂ ਦੀ ਏਜ ਤਕਰੀਬਨ ਜੀ ਜਿਹੜਾ ਉਧਰੋਂ ਪੱਠੇ ਤੇ ਲੱਗੂ ਜਿਹੜੀ ਮਿਲਿਆ ਉਹਦੀ ਏਜ ਕਰੀਬ 35 ਸਾਲ ਹੈ ਤੇ ਇੱਥੇ ਜਿਹੜੀ ਜਿਹੜੀਆਂ ਲਾਸ਼ਾਂ ਮਿਲੀਆਂ ਦੋ ਉਹਦੇ ਵੀ ਏਜ ਕਰੀਬ ਕਰੀਬ ਤੀ 35 ਸਾਲ ਦੀ ਹੈ ਜੀ ਸੀਲ ਕੀਤਾ ਗਿਆ ਜੀ ਹਾਂਜੀ ਪੂਰੇ ਇਲਾਕੇ ਨੂੰ ਪੂਰੇ ਪਿੰਡ ਨੂੰ ਐਸਓ ਜੀ ਕਮਾਂਡੋ ਨਾਲ ਸੀਲ ਕਰਕੇ ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈਡਕ quarters ਡੀਐਸਪੀ ਮੋਲੋ ਸਿੰਘ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਪ੍ਰੈਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਔਰ ਪੂਰਾ ਕਾਡਨ ਕਰਕੇ ਫਿਰ ਕੱਲੇ-ਕੱਲੇ ਘਰ ਨੂੰ ਅਸੀਂ ਕਵਰ ਕੀਤਾ ਉਹਦੇ ਵਿੱਚ ਜਿਸ ਦਾ ਤੇ ਆਪੇ ਗਿਆ ਵੀ ਬੰਦੇ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਦੇਖੋ ਜੀ ਉਹ ਬਾਹਰੀ ਬੰਦੇ ਨੂੰ ਬਾਹਰੀ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅੰਦਰ ਵਾਲੇ ਬੰਦੇ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਉਹਦੇ ਵਾਸਤੇ ਕਾਰਨ ਇਹ ਹੈ ਵੀ ਸਾਨੂੰ ਇਹ ਹੈ ਕਿ ਜੇ ਕੋਈ ਸ਼ੱਕੀ ਬੰਦਾ ਉਹ ਭੱਜਣ ਦੀ ਕੋਸ਼ਿਸ਼ ਕਰੇਗਾ ਤੇ ਉਹ ਸਾਡੇ ਅੜਕੇ ਆ ਜਾਊਗਾ ਜੀ ਇਸ ਕਰਕੇ ਅਸੀਂ ਉਹਨੂੰ ਸੀਲ ਕੀਤਾ ਪਿੰਡ ਨੂੰ ਔਰ ਜੇ ਕੋਈ ਬਾਰੀ ਬੰਦਾ ਉਹਦੀ ਹੈਲਪ ਕਰਨ ਵਾਸਤੇ ਆਏਗਾ ਤੇ ਉਹਨੂੰ ਵੀ ਅਸੀਂ ਪ੍ਰੀਵੈਂਟ ਕਰਨਾ ਹੈ। ਕੋਈ ਸਰੰਦੀ ਵਗੈਰਾ ਹੋਈ ਸਰ ਭਾਈ? ਨਹੀਂ ਅਸੀਂ ਇਸ ਆਪਰੇਸ਼ਨ ਦੇ ਵਿੱਚ ਬਰੰਦਗੀ ਪਰਪਸ ਨਹੀਂ ਇਸ ਆਪਰੇਸ਼ਨ ਦੇ ਵਿੱਚ ਸਾਡਾ ਪਰਪਸ ਇਹ ਸੀਗਾ ਵੀ ਜਿਹੜੇ ਬੰਦੇ ਸ਼ੱਕੀ ਜਾਣੇ ਜਾਂਦੇ ਆ ਉਹਨਾਂ ਨੂੰ ਪੁੱਛ ਕੇ ਸਵਸਥੀ ਵੀ ਉਹ ਨਸ਼ੇ ਦਾ ਕੰਮ ਕਰਦੇ ਆ ਕਿ ਨਹੀਂ। ਨਹੀਂ ਖੁਦ ਕਿਹਾ ਕਿ ਗੜ ਹੈਗਾ ਇਹ ਨਸ਼ੇ ਦਾ। ਠੀਕ ਹੈ ਨਾ ਇਸ ਤੋਂ ਪਹਿਲਾਂ ਵੀ ਪੁੱਛਾ ਗਿਆ ਹੋ ਗਿਆ ਫਿਰ ਇਹ ਲੱਗੇਰੇ ਬੰਦੇ ਮਰੇ ਨੇ ਜਿਹੜੇ ਲੱਗੇ ਨਸ਼ਾ ਮੜਿਆ ਨੇ। ਲੱਗਦਾ ਵੀ ਨਸ਼ਾ ਹੋ ਸਕਦਾ ਕਿਦਾਂ ਹੋ ਸਕਦਾ? ਨਹੀਂ ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਉਹ ਡਾਕਟਰ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ। ਦਾ ਇੰਫੀਨਿਟ ਵਾਪਰੇ ਹੋਏ ਜੀ ਸੀ ਲੱਜ ਕੀਤਾ ਜਾ ਰਹੇ ਸੀ ਲੱਜ ਨਹੀਂ ਇਹ ਕੱਲ ਵੀ ਸ਼ਾਮ ਨੂੰ ਹੋਇਆ ਜੀ ਆਪਰੇਸ਼ਨ ਤੁਹਾਡੀ ਨੋਟਿਸ ਨਹੀਂ ਹੋਇਆ ਕੱਲ ਸ਼ਾਮ ਨੂੰ ਵੀ ਇੱਥੇ ਆਪਾਂ ਆਏ ਸੀਗੇ ਸਾਡੀ ਫੋਰਸ ਆਈ ਸੀਗੀ ਕੱਲ ਸ਼ਾਮ ਵੀ ਆਪਰੇਸ਼ਨ ਹੋਇਆ ਜੀ ਅੱਜ ਵੀ ਹੋਇਆ ਸਰ ਇੱਕ ਨਾਂ ਭਰਪੁਰ ਥਾਣੇ 'ਚ ਮਾਮਲਾ ਦਰਜ ਹੋਇਆ ਲੱਗਾ ਆਪ ਪਾਰਟੀ ਦੇ ਵਰਕਰਾਂ ਦੇ ਮਾਮਲਾ ਦਰਜ ਹੋਇਆ ਲੁੱਟ ਖੋ ਦਾ ਨਹੀਂ ਜੀ ਜਿਹੜੇ ਮਾਮਲੇ ਦਰਜ ਹੁੰਦੇ ਨੇ ਉਹ ਆਪ ਪਾਰਟੀ ਨੂੰ ਦੇਖ ਕੇ ਨਹੀਂ ਦਰਜ ਹੁੰਦੇ ਉਹ ਕ੍ਰਾਈਮ ਨੂੰ ਦੇਖ ਕੇ ਦਰਜ ਹੁੰਦੇ ਨੇ ਮਾਮਲਾ ਦਰਜ ਹੋਇਆ ਸਰ ਉਹਦੇ ਵਿੱਚ ਮਾਮਲਾ ਇੱਕ ਐਮਐਲਆਰ ਸਾਨੂੰ ਮਸੂਲ ਹੋਈ ਸੀ ਜਿਹਦੇ ਵਿੱਚ ਡਾਕਟਰਾਂ ਨੇ ਕੋਈ ਸੱਟਾਂ ਉਹਨਾਂ ਨੂੰ ਤਸੱਬਕ ਕੀਤੀਆਂ ਉਹਦਾ ਬਿਆਨ ਲਿਆ ਗਿਆ ਉਹਨੇ ਉਹਦੇ ਬਿਆਨਾਂ ਦੇ ਉੱਤੇ ਪਰਚਾ ਹੋਇਆ ਇਹਦੇ ਵਿੱਚ ਕਿਸੇ ਪਾਰਟੀ ਨੂੰ ਮੁੱਖ ਰੱਖ ਕੇ ਕਦੇ ਵੀ ਪਰਚਾ ਨਹੀਂ ਦਰਜ ਹੁੰਦਾ ਇਹਦੇ ਵਿੱਚ ਕ੍ਰਾਈਮ ਨੂੰ ਮੁੱਖ ਰੱਖ ਕੇ ਪਰਚਾ ਦਰਜ ਹੁੰਦਾ ਵੀ ਕ੍ਰਾਈਮ ਕਿੰਨੇ ਕੀਤਾ ਤੇ ਕ੍ਰਾਈਮ ਕੀ ਬਣਿਆ ਕੋਈ ਸਪੋਰਟ ਨਹੀਂ ਬੰਦਾ ਜੀ ਦੇਖੋ ਜੀ ਹਰ ਬੰਦਾ ਦੁਨੀਆ ਦੇ ਵਿੱਚ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ ਹੀ ਹੁੰਦਾ ਅਸੀਂ ਸਾਨੂੰ ਨਹੀਂ ਪਤਾ ਉਹ ਕਿਹੜੇ ਨਾਮ ਦਾ ਮਾਲਾ ਦਾ ਜੀ ਉਹ ਮੇਰੇ ਖਿਆਲ ਦੇ ਵਿੱਚ ਚਾਰ ਪੰਜ ਜਣਿਆਂ ਦੇ ਭਾਈ ਨਾਮ ਵਗੈਰਾ ਪਤਾ ਨਾਮ ਜੀ ਇਸ ਵੇਲੇ ਮੈਂ ਤੁਹਾਨੂੰ ਜ਼ੁਬਾਨੀ ਨਹੀਂ ਦ